ਇਸ ਵੇਲੇ ਦੀ ਰਾਹਤ ਭਰੀ ਖਬਰ ਜ਼ਿਲ੍ਹਾ amritsar ਦੇ ਅਜਨਾਲਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਅੱਤ ਦੀ ਗਰਮੀ ਤੋਂ ਬਾਅਦ ਲੋਕਾਂ ਨੂੰ ਰਾਹਤ ਮਿਲੀ ਹੈ। ਜੀ ਹਾਂ, ਟੱਪ-ਟੱਪ ਕਰਕੇ ਅਜਨਾਲਾ ਦੇ ਵਿੱਚ ਮੀਂਹ ਪੈਣ ਲੱਗਿਆ ਹੈ। ਅਚਾਨਕ ਟੱਪ-ਟੱਪ ਪੈਂਦੀਆਂ ਕਣੀਆਂ ਨੂੰ ਦੇਖ ਲੋਕੀ ਇੱਕ ਵਾਰ ਹੈਰਾਨ ਹੋ ਗਏ ਤੇ ਫਿਰ ਆਪਣੇ ਘਰਾਂ ਚੋਂ ਇੱਕਦਮ ਬਾਹਰ ਨਿਕਲ ਆਏ। ਆਖਿਰ ਮੀਂਹ ਦੇ ਇੰਤਜ਼ਾਰ ਦੀਆਂ ਘੜੀਆਂ ਖਤਮ ਹੋਈਆਂ ਤੇ ਲੋਕਾਂ ਨੂੰ ਸੁੱਖ ਦਾ ਸਾਹ ਆਇਆ। ਹੁਣ ਅੱਤ ਦੀ ਗਰਮੀ ਤੋਂ ਬਾਅਦ ਅਜਨਾਲਾ ਦੇ ਲੋਕ ਰਾਹਤ ਮਹਿਸੂਸ ਕਰ ਰਹੇ ਨੇ। ਇਸ ਦੇ ਨਾਲ ਹੀ ਰੱਬ ਦਾ ਧੰਨਵਾਦ ਵੀ ਕਰ ਰਹੇ ਨੇ, ਮੀਂਹ ਦੇ ਨਜ਼ਾਰੇ ਵੀ ਲੈ ਰਹੇ ਨੇ। ਮੀਂਹ ਦੇ ਆਉਣ ਕਾਰਨ ਲੋਕਾਂ ਦੇ ਚਿਹਰੇ ਤੇ ਰੌਣਕਾਂ ਦੇਖਣ ਨੂੰ ਮਿਲੀਆਂ ਨੇ ਤੇ ਲੋਕ ਖੁਸ਼ੀ ਦੇ ਨਾਲ ਝੂਮ ਉੱਠੇ ਨੇ। ਆਓ ਹੁਣ ਸੁਣਦੇ ਹਾਂ ਲੋਕਾਂ ਦਾ ਕੀ ਕਹਿਣਾ ਹੈ।
ਮੇਰਾ ਨਾਮ ਵਿਨੋਦ ਅਰੋੜਾ ਜੀ। ਕੁਦਰਤ ਅੱਜ ਮਿਹਰਬਾਨ ਹੋਈ ਹੈ, ਅੱਜ ਬਰਸਾਤ ਹੋਈ ਹੈ, ਸਾਰਿਆਂ ਦੇ ਚਿਹਰੇ ਖੁਸ਼ੀ ਨਾਲ ਖਿਲ ਗਏ ਆ, ਕਿਉਂਕਿ ਬਹੁਤ ਗਰਮੀ ਸੀ ਭਾਜੀ, 47 48 ਡਿਗਰੀ ਟੈਂਪਰੇਚਰ ਔਰ ਬਹੁਤ ਜ਼ਿਆਦਾ ਲੂ ਸੀ, ਜਿਹਦੇ ਨਾਲ ਨਾ ਸਾਰੇ ਲੋਕ ਮਦਹੋਸ਼ ਹੋਏ ਪਏ ਸੀ। ਤੇ ਅੱਜ ਕੁਦਰਤ ਨੇ ਹਰ ਚਿਹਰਾ ਖਿਲਾਤਾ, ਕਿਉਂਕਿ ਇਹ ਤੋਂ ਬਿਨਾਂ ਹਰ ਏਸੀ ਫੇਲ ਹੀ ਹੈ ਕੀ। ਸੋ ਬੜੀ ਖੁਸ਼ੀ ਦੀ ਗੱਲ ਹੈ ਕਿ ਅੱਜ ਬਰਸਾਤ ਹੋਈ ਹੈ ਤੇ ਧਰਤੀ ਮਾਂ ਨੂੰ ਠੰਡ ਪਹੁੰਚੀ ਹੈ ਔਰ ਪ੍ਰਮਾਤਮਾ ਕਰੇ ਕਿ 2-4 ਦਿਨ ਲਗਾਤਾਰ ਰੱਜ ਕੇ ਮੀਂਹ ਪਵੇ, ਜਿਹੜਾ ਕਿ ਜਿੰਨੀ ਗਰਮੀ ਅੱਜ ਤੱਕ ਪੈ ਚੁੱਕੀ ਹੈ, ਜਿੰਨੀ ਧਰਤੀ ਦੇ ਅੰਦਰ ਤਪਸ਼ ਹੈ, ਉਹ ਠੰਡੀ ਹੋ ਸਕੇ।
ਸਰ, ਮੇਰਾ ਨਾਮ ਵਿਕਰਮ ਹੈ ਜੀ। ਮੈਂ ਅੱਜ ਤੁਹਾਡੇ ਸਾਹਮਣੇ ਬਾਰਿਸ਼ ਹੋ ਰਹੀ ਹੈ, 46 ਤੋਂ 47 ਡਿਗਰੀ ਟੈਂਪਰੇਚਰ ਹੋ ਚੁੱਕਿਆ ਹੈ। ਆਪਾਂ ਉਸ ਮਾਲਕ ਦਾ ਅਕਾਲ ਪੁਰਖ ਦਾ ਧੰਨਵਾਦ ਕਰਦੇ ਹਾਂ ਜਿਹਨੇ ਠੰਡਾ ਮੌਸਮ ਕੀਤਾ ਹੈ। ਲੂ ਵਗ ਰਹੀ ਹੋਏ, ਹੋਟ ਵੇਵਸ ਚੱਲ ਰਹੀ ਸੀ ਤੇ ਮੈਂ ਲੋਕਾਂ ਨੂੰ ਅਪੀਲ ਕਰਾਂਗਾ ਨਾਲ ਕਿ ਰੁੱਖ ਲਾਓ, ਵਾਤਾਵਰਨ ਨੂੰ ਸਾਂਭੀਏ, ਇਹ ਸਾਡਾ ਫਰਜ਼ ਬਣਦਾ ਹੈ।
ਕਿੰਨੀ ਕੁ ਰਾਹਤ ਮਿਲੇਗੀ ਅੱਜ ਜਿਹੜੀ ਮਿਲ ਰਹੀ ਹੈ?
ਸਰ, ਅੱਜ ਬਹੁਤ ਹੈ, ਟੈਂਪਰੇਚਰ 30 ਦੇ ਲਾਗੇ ਆ ਗਿਆ ਸਰ, 46 47 ਸੀ, ਬਾਜ਼ਾਰ ਸੁੰਨੇ ਪਏ ਸੀ ਸਰ। ਹੁਣ ਇਹਦੇ ਨਾਲ ਲੋਕਾਂ ਦੇ ਕੰਮਾਂ 'ਚ ਵੀ ਥੋੜ੍ਹਾ ਫਰਕ ਪਏਗਾ, ਬਾਜ਼ਾਰ 'ਚ ਚਹਿਲ ਪਹਿਲ ਹੋਏਗੀ, ਲੋਕਾਂ ਦੇ ਕੰਮ ਚੱਲਣਗੇ ਸਰ।
ਪੰਛੀਆਂ ਤੇ ਕਿੰਨਾ ਕੁ ਅਸਰ ਪਏਗਾ?
ਸਰ, ਬਹੁਤ ਪਏਗਾ। ਤੁਹਾਨੂੰ ਜਿੱਦਾਂ ਕਹਿ ਰਿਹਾ ਕਿ ਹੋਟ ਵੇਵ ਚੱਲ ਰਹੀ ਸੀ, ਮਤਲਬ ਵੀ ਬੰਦੇ ਘਰੋਂ ਨਹੀਂ ਨਿਕਲ ਪਾ ਰਹੇ ਤੇ ਪੰਛੀਆਂ ਦਾ ਉੱਥੇ ਬੜਾ ਬੁਰਾ ਹਾਲ ਹੋ ਰਿਹਾ ਸੀ। ਤੇ ਇੱਕ ਅਪੀਲ ਕਰਾਂਗੇ ਫਿਰ ਲੋਕਾਂ ਨੂੰ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਕਿ ਇਹਨੂੰ ਵਾਤਾਵਰਨ ਨੂੰ, ਇਸ ਕੁਦਰਤ ਨੂੰ ਸਾਂਭੀਏ, ਰੁੱਖ ਲਾਈਏ, ਇਹਦੀ ਸਾਂਭ ਸੰਭਾਲ ਕਰੀਏ, ਜੋ ਆਉਣ ਵਾਲੀ ਪੀੜ੍ਹੀ ਸਾਨੂੰ ਕੋਸੇ ਨਾ ਤੇ ਸਾਡੇ ਹੱਕ 'ਚ।
ਸੋ ਅਜਨਾਲਾ ਦੇ ਵਿੱਚ ਤਾਂ ਲੋਕਾਂ ਨੂੰ ਰਾਹਤ ਮਿਲ ਚੁੱਕੀ ਹੈ, ਪਰ ਪੰਜਾਬ ਦੇ ਬਾਕੀ ਜ਼ਿਲ੍ਹਿਆਂ ਦੇ ਵਿੱਚ ਹਾਲੇ ਵੀ ਗਰਮੀ ਦਾ ਪ੍ਰਕੋਪ ਦੇਖਣ ਨੂੰ ਮਿਲ ਰਿਹਾ, ਜਿਸ ਦੇ ਕਾਰਨ ਲੋਕ ਹਾਲੇ ਵੀ ਗਰਮੀ ਤੋਂ ਤੰਗ ਪਰੇਸ਼ਾਨ ਨੇ। ਮੀਂਹ ਪਵਾਉਣ ਲਈ ਲੋਕੀ ਪੁਰਾਣੀ ਪਰੰਪਰਾ ਅਨੁਸਾਰ ਇੰਦਰ ਦੇਵਤੇ ਨੂੰ ਖੁਸ਼ ਕਰਨ ਲਈ ਗੁੱਡੀਆਂ ਵੀ ਫੂਕ ਰਹੇ ਨੇ। ਅਜਿਹੇ 'ਚ ਦੇਖਣਾ ਹੋਵੇਗਾ ਕਿ ਬਾਕੀ ਜ਼ਿਲ੍ਹਿਆਂ ਦੇ ਵਿੱਚ ਕਦੋਂ ਤੱਕ ਮੌਸਮ ਬਦਲੇਗਾ, ਕਦੋਂ ਤੱਕ ਲੋਕਾਂ ਨੂੰ ਰਾਹਤ ਮਿਲੇਗੀ। ਬਾਕੀ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਕਿ ਤੁਹਾਡੇ ਇਲਾਕੇ ਦੇ ਵਿੱਚ ਮੀਂਹ ਪੈ ਰਿਹਾ ਜਾਂ ਫਿਰ ਅੱਤ ਦੀ ਗਰਮੀ ਹੈ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।